ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਪੂਰੇ ਚੰਗੇ ਮਾਰਵਾੜੀ ਜਾਨਵਰ ਦਿਖਾਉਣੇ ਆ ਸੇਲ ਵਾਲੇ। ਇੱਕ ਤਾਂ ਆਹ ਗੱਬਣ ਚੈੱਕ ਪਾਸ ਘੋੜੀ ਆ ਸੁਰਖ਼ਾਬ ਤੋਂ, ਤੇ ਦੂਜਾ ਹੈਗਾ ਆਹ ਪਟਵਾਰੀ ਦਾ ਵਛੇਰਾ, ਜਿਹੜਾ ਸੋਹਣਾ ਵੀ ਬਹੁਤ ਆ ਤੇ ਕੱਦ ਕਾਠ ਵੀ ਚੰਗਾ ਕਰਦਾ ਆਉਂਦਾ ਤੇ ਵੱਡਾ ਸ਼ਾਨਦਾਰ ਘੋੜਾ ਬਣ ਕੇ ਤਿਆਰ ਹੋਊਗਾ। ਸੋ ਬਾਈ ਦਾ ਕੋਈ ਵਪਾਰ ਦਾ ਕੰਮ ਹੈ ਨਹੀਂ, ਘਰੇ ਦੋ ਤਿੰਨ ਘੋੜੀਆਂ ਬੱਚਿਆਂ ਤੇ ਲਾਈਆਂ ਵੀਆਂ ਨੇ, ਬਰੀਡਿੰਗ ਦਾ ਬਾਈ ਨੂੰ ਸ਼ੌਂਕ ਆ ਤੇ ਅੱਗੇ ਬੱਚੇ ਬਾਈ ਸੇਲ ਕਰ ਦਿੰਦਾ ਗਾ। ਸੋ ਪਹਿਲਾਂ ਇਸ ਘੋੜੀ ਬਾਰੇ ਆਪਾਂ ਗੱਲਬਾਤ ਦੱਸਦੇ ਹਾਂ ਤੁਹਾਨੂੰ। ਇਹਦੀ ਲਾਈਨ ਬੜੀ ਵਧੀਆ ਗਈ, ਅਲੀ ਕਿਰਲਗੜ੍ਹ ਵਾਲੇ ਦੀ ਪੋਤੀ ਆ ਦੋਸਤੋ ਇਹ, ਤੇ ਘੜੂਏ ਵਾਲੇ ਸੁਲਤਾਨ ਦੀ ਬੱਚੀ ਆ। ਬੜਾ ਫੇਮਸ ਘੋੜਾ ਸੁਲਤਾਨ, ਜਿਹਨੂੰ ਸਾਰੇ ਜਾਣਦੇ ਆ, ਬਹੁਤ ਚੰਗੇ ਰਿਜ਼ਲਟ ਦਿੱਤੇ ਆ ਉਸ ਘੋੜੇ ਨੇ। ਤੇ ਬਾਕੀ ਇਸ ਲਾਈਨ ਦੀਆਂ, ਅਲੀ ਕਿਰਲਗੜ੍ਹ ਵਾਲੀ ਲਾਈਨ ਦੀਆਂ ਜਿਹੜੀਆਂ ਘੋੜੀਆਂ ਨੇ ਨਾ, ਬਰੀਡਿੰਗ ਦੇ ਵਿੱਚ ਬਾਹਲੀਆਂ ਕਾਮਯਾਬ ਆ, ਬੱਚੇ ਬਹੁਤ ਸ਼ਾਨਦਾਰ ਦਿੰਦੀਆਂ ਨੇ। ਤੇ ਘੋੜੀ ਦੀ ਜਿਹੜੀ ਹਾਈਟ ਆ ਪ੍ਰੋਪਰ ਇਕਾਹਠ ਇੰਚ ਆ, ਇੱਕ ਰੰਗਾ ਤੇਲੀਆ ਰੰਗ ਆ ਦੋਸਤੋ ਘੋੜੀ ਦਾ, ਤੇ ਚਮਕ ਚੁਮਕ ਸ਼ਾਈਨਿੰਗ ਬੰਦਿਆਂ ਦੀ ਇੱਥੋਂ ਸਮਾਈ ਦਾ ਪਤਾ ਲੱਗਦਾ। ਬਾਕੀ ਘੋੜੀ ਦੇ ਵਿੱਚ ਕੁਆਲਿਟੀ ਬਹੁਤ ਜ਼ਿਆਦੇ ਆ। ਚਾਲੀ ਦਿਨਾਂ ਦੀ ਇਹ ਗੱਭਣ ਚੈੱਕ ਪਾਸ ਆ ਸੁਰਖ਼ਾਬ ਘੋੜੇ ਤੋਂ, ਜਿਹੜਾ ਬਾਬੇ ਭੋਲੂ ਦੇ ਕੋਲੇ ਹੈਗਾ। ਸੋ ਦੋਸਤੋ, ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ ਬਰੀਡਿੰਗ ਤੇ ਲਾਉਣ ਵਾਸਤੇ, ਚੰਗੇ ਘੋੜੇ ਤੋਂ ਮੇਟ ਹੋਈ ਵੀ ਆ, ਪਹਿਲਾਂ ਵੀ ਘੋੜੀ ਨੇ ਰਿਜ਼ਲਟ ਚੰਗੇ ਦਿੱਤੇ ਆਗੇ। ਸਾਊ ਸ਼ਰੀਫ ਘੋੜੀ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਮਜ਼ਬੂਤ ਵੀ ਆ ਘੋੜੀ, ਸੁਨੱਖੀ ਬਹੁਤ ਜ਼ਿਆਦੇ ਆ, ਕੁਆਲਿਟੀ ਦੀ ਵੀ ਕੋਈ ਘਾਟ ਨਹੀਂ। ਲੈਂਥ ਲੁੰਥ ਚੈੱਕ ਕਰੋ, ਸੁੰਬਾ ਸਾਂਬਾਂ ਦੀ ਮਜ਼ਬੂਤੀ, ਮੈਂ ਕਹਿਣਾ ਸਾਰੇ ਪਾਸਿਆਂ ਤੋਂ ਓਕੇ ਰਿਪੋਰਟ ਆ। ਬਾਕੀ ਸਵਾਰੀ ਦੇ ਹੱਕ ਨੂੰ ਵੀ ਬੜੀ ਕਾਇਮ ਆ, ਜਿਵੇਂ ਮਰਜ਼ੀ ਅਣਜਾਣ ਬੰਦਾ ਇਹਨੂੰ ਲੈ ਕੇ ਤੁਰਿਆ ਫਿਰੇ, ਜਵਾਕ ਖੋਲੀ ਬੰਨੀ ਜਾਣ, ਕੋਈ ਦਿੱਕਤ ਹੀ ਨਹੀਂ। ਲਾਈਨ ਵੀ ਬਹੁਤ ਜ਼ਿਆਦਾ ਚੰਗੀ ਆ ਤੇ ਅੱਗੇ ਚੰਗੀ ਲਾਈਨ ਦੇ ਘੋੜੇ ਤੋਂ ਇਹ ਚਾਲੀ ਦਿਨਾਂ ਦੀ ਗੱਭਣ ਚੈੱਕ ਪਾਸ ਆ ਦੋਸਤੋ। ਸਾਰੇ ਪ੍ਰੂਫ ਤੁਹਾਨੂੰ ਮਿਲ ਜਾਣਗੇ, ਤਸੱਲੀ ਕਰਾ ਦੇਣਗੇ ਬੰਦੇ ਤੁਹਾਡੀ। ਸੋ ਦੋਸਤੋ, ਦੂਜੀ ਗੱਲਬਾਤ ਆ ਜਿਹੜੀ ਐਸ ਆਪਾਂ ਪਟਵਾਰੀ ਦੇ ਵਛੇਰੇ ਬਾਰੇ ਕਰਦੇ ਆ। ਪਹਿਲਾਂ ਤੁਸੀਂ ਇਹਦੀ ਕੁਆਲਿਟੀ ਚੈੱਕ ਕਰੋ, ਲੈਂਥ ਕਿੰਨੀ ਜ਼ਿਆਦੇ ਆ ਤੇ ਗਰਦਨ ਦੀ ਲੰਬਾਈ ਚੈੱਕ ਕਰੋ। ਮਜ਼ਬੂਤ ਬਹੁਤ ਆ ਵਛੇਰਾ, ਪਿੱਠ ਪੁੜੇ ਦਾ ਚੰਗਾ ਸੁਨੱਖਾ ਬਥੇਰਾ ਗਾ, ਕੁੰਡੀ ਵਾਲਾ ਛੋਟਾ ਕੰਨ ਆ ਦੋਸਤੋ। ਇਹਦੀ ਜਿਹੜੀ ਉਮਰ ਆ ਅਠਾਰਾਂ ਮਹੀਨੇ ਹੋ ਗਈ ਤੇ ਕੱਦ ਇਹਦਾ ਇਕਾਹਠ ਇੰਚ ਤੋਂ ਮਾੜਾ ਮੋਟਾ ਦੱਬਦਾ ਗਾ, ਥੋੜਾ ਬਹੁਤਾ ਹੀ ਘੱਟ ਆਗਾ ਹਵਾ ਸਮਾਨ ਇਕਾਹਠ ਇੰਚ ਤੋਂ। ਤੇ ਹੁਣ ਉਸ ਹਿਸਾਬ ਨਾਲ ਤੁਸੀਂ ਦੇਖ ਲਓ, ਵੱਡਾ ਘੋੜਾ ਬਣ ਕੇ ਤਿਆਰ ਹੋਊ। ਪਿਛਲੇ ਦੋ ਪੈਰ ਚਿੱਟੇ ਆ ਇਹਦੇ ਤੇ ਮੱਥੇ ਤੇ ਫੁੱਲ ਆ। ਇਹਦੀ ਜਿਹੜੀ ਮਾਂ ਗੀ ਦੋਸਤੋ, ਉਹ ਵੀ ਬਾਈ ਦੇ ਘਰੇ ਆ ਘੋੜੀ, ਉਹ ਆਪ ਹੈਗੀ ਆ ਉੱਡਣੇ ਬਾਜ ਦੀ। ਉੱਡਣਾ ਬਾਜ ਘੋੜਾ ਸੀਗਾ ਅੱਗੇ ਦਾਨੇ ਦਾ। ਸੋ ਉੱਡਣੇ ਬਾਜ ਦਾ ਇਹ ਦੋਹਤਾ ਆ ਗਿਆ ਤੇ ਅੱਗੇ ਪਿੱਛੇ ਇਹਦੀ ਜਿਹੜੀ ਲਾਈਨ ਆ ਉਹ ਦਾਨੇ ਵਾਲੀ ਆ ਗਈ, ਕਿਉਂਕਿ ਮਾਂ ਇਹਦੀ ਉੱਡਣੇ ਬਾਜ ਦੀ ਸੀ, ਉਹ ਅੱਗੇ ਸੀਗਾ ਦਾਨੇ ਦਾ। ਸੋ ਦੋਨਾਂ ਪਾਸਿਆਂ ਤੋਂ ਖਾਨਦਾਨ ਵਛੇਰੇ ਦਾ ਬਹੁਤ ਜ਼ਿਆਦਾ ਵਧੀਆ ਹੈਗਾ। ਇਧਰੋਂ majhukebloodline ਆ ਗਈ ਤੇ ਉਧਰੋਂ ਦਾਨੇ ਵਾਲੀ ਬਲੱਡ ਲਾਈਨ ਆ ਗਈ। ਸੋ ਚੈੱਕ ਕਰੋ ਤੁਸੀਂ, ਬਛੇਰਾ ਬਹੁਤ ਜ਼ਿਆਦਾ ਸ਼ਾਨਦਾਰ ਆ। ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗਾ ਸਟੈਲੀਅਨ ਸਟੱਡ ਸਰਵਿਸ ਵਾਸਤੇ ਛੱਡਣਾ ਚਾਹੁੰਦਾ ਤਿਆਰ ਕਰਕੇ, ਤਾਂ ਗੌਰ ਕਰ ਲਿਓ। ਐਡਰੈਸ ਬਾਈ ਦਾ ਨੋਟ ਕਰ ਲਓ, ਨੰਗਲ ਅੰਬੀਆਂ ਪਿੰਡ ਆ, ਰਾਜਾ ਬਾਈ ਦਾ ਨਾਂ, ਪਚੱਤਰ ਜ਼ੀਰੋ ਉਨਾਨਵੇਂ ਜ਼ੀਰੋ ਉਨਤਾਲੀ ਜ਼ੀਰੋ ਸੱਤ ਬਾਈ ਦਾ ਕੰਟੈਕਟ ਨੰਬਰ।